ਤੁਸੀਂ ਦੇਖ ਰਹੇ ਹੋ ਲੋਕ ਸਮਾਚਾਰ, ਰਿਪੋਰਟਰ ਅੰਗਰੇਜ਼ ਸਿੰਘ ਸੰਧੂ ਤੇ ਬੱਗੀਬਲ ਦੀ ਖਾਸ ਰਿਪੋਰਟ। ਵਾਲਮੀਕਿ ਸਮਾਜ ਵੱਲੋ ਕੀਤੀ ਨਸ਼ਿਆਂ ਖਿਲਾਫ ਜਾਗਰੂਕਤਾ ਰੈਲੀ। ਵਾਲਮੀਕਿ ਸਮਾਜ ਵੱਲੋਂ ਨਸ਼ਿਆਂ ਖਿਲਾਫ ਜਾਗਰੂਕਤਾ ਰੈਲੀ ਕੀਤੀ, ਜਿਸ ਵਿੱਚ ਵਾਲਮੀਕਿ ਸਮਾਜ ਦੇ ਸੀਨੀਅਰ ਅਧਿਕਾਰੀਆਂ ਤੇ ਸਮੂਹ ਵਾਲਮੀਕਿ ਸਮਾਜ ਨੇ ਵੱਧ ਚੜ੍ਹ ਨਸ਼ਿਆਂ ਖਿਲਾਫ ਅਤੇ ਖੇਡਾਂ ਨੂੰ ਪ੍ਰਮੋਟ ਕਰਨ ਸੰਬੰਧੀ ਜਾਗਰੂਕਤਾ ਰੈਲੀ ਵਿੱਚ ਹਿੱਸਾ ਲਿਆ ਅਤੇ ਸਮਾਜ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਲਈ ਪ੍ਰੇਰਿਤ ਕੀਤਾ। ਜਿਸ ਮੌਕੇ ਗੋਬਿੰਦਾ ਘਰਿੰਡੀ, ਚੇਅਰਮੈਨ ਭਗਵਾਨ ਵਾਲਮੀਕ ਧਰਮ ਸਮਾਜ ਸੰਗਠਨ ਭਾਰਤ, ਮਨੋਜ ਭੱਟੀ, ਚੇਅਰਮੈਨ ਭਗਵਾਨ ਵਾਲਮੀਕ ਧਰਮ ਸੁਸਾਇਟੀ, ਹਰਦੀਸ਼ ਬੰਗਾਲੀ, ਚੇਅਰਮੈਨ ਵਾਲਮੀਕ ਸੰਘਰਸ਼ ਦਲ, ਗੁਰਪ੍ਰੀਤ ਜਗਦੇਵ ਕਲਾਂ, chairman future sports club, Baba Hardev Nath Shergill, Maharishi Bhagwan Valmik Guru Giannath Seva society, Sukhdev Behwal, chairman youth wing, Manjeet Khasa, ਮੀਤ ਪ੍ਰਧਾਨ ਪੰਜਾਬ ਪ੍ਰਧਾਨ, ਸਾਬਾ ਨੌਸ਼ਹਿਰਾ ਪੰਜਾਬ ਪ੍ਰਧਾਨ, ਹਰਜਿੰਦਰ ਸਹੋਤਾ ਪੰਜਾਬ ਪ੍ਰਧਾਨ ਭਗਵਾਨ ਵਾਲਮੀਕ ਧਰਮ ਸਮਾਜ ਸੰਗਠਨ, ਐਡਵੋਕੇਟ ਸੁਲੱਖਣ ਸਿੰਘ ਲੀਗਲ ਐਡਵਾਈਜ਼ਰ ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਆਦਿ ਹਾਜ਼ਰ ਸਨ।
ਮੁਲਾਜ਼ਮਾਂ ਗਿਰਧਾਰੀ ਮਹਾਰਾਜ ਕੀ ਜੈ! ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਇੱਧਰ।
ਉਹਨੇ ਸਤਰੰਗੀ ਪੀਂਘ ਦੀ ਤੇ ਵਾਜ ਸੀ ਬਣਾਈ, ਵਿੱਚ ਨੀਲੇ ਨੀਲੇ ਅੰਬਰਾਂ ਦੇ ਕੋਲ ਦਿੱਤੀ ਛਾਈ।
ਗ੍ਰੰਥ ਸਾਹਿਬ ਦੀ ਬਾਣੀ ਸਾਰੀ ਸਾਧੂਆਂ ਦੀ ਹੈ।
ਸਹੀ ਗੱਲ ਆ, ਇਕੱਲੇ ਉਹਦੀ ਇਕੱਲੇ ਦੀ ਆਵਾਜ਼ ਜਾਏ, ਸਾਰਿਆਂ ਦੀ ਨਹੀਂ।
ਸਮਾਚਾਰ ਰਿਪੋਰਟਰ ਅੰਗਰੇਜ਼ ਸਿੰਘ ਸੰਧੂ ਤੇ ਬੱਗੀ ਬਲ ਦੀ ਖਾਸ ਰਿਪੋਰਟ। ਅੱਜ ਗੋਬਿੰਦਾ ਘਰੇਡੀ ਜੀ ਕੌਮੀ ਚੇਅਰਮੈਨ ਦੀ ਅਗਵਾਈ ਹੇਠ ਬਹੁਤ ਵੱਡੀ ਰੈਲੀ ਕੀਤੀ ਜਾ ਰਹੀ ਹੈ, ਜਿਸ ਵਿੱਚ ਨਸ਼ਿਆਂ ਦੇ ਵਰਖਲਾਫ ਅਤੇ ਹੋਰ ਵੀ ਸਮੱਸਿਆ ਦਾ ਸੁਧਾਰ ਕੀਤਾ ਜਾਊਗਾ। ਇਸ ਵਿੱਚ ਮੁੱਖ ਤੌਰ ਤੇ ਪਹੁੰਚੇ ਮਨੋਜ ਭੱਟੀ ਜੀ ਚੇਅਰਮੈਨ ਤੇ ਆਪਣੇ ਹੋਰ ਵੀ ਜਥੇਬੰਦੀ। ਚੇਅਰਮੈਨ ਸਾਹਿਬ, ਅੱਜ ਕਿਹੜੇ ਵਿਸ਼ੇ ਤੇ ਰੈਲੀ ਕੱਢੀ ਗਈ?
ਹਾਂਜੀ, ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕੀ ਜੀ। ਸਾਰੇ ਧਰਮ ਪ੍ਰੇਮੀ ਵੀਰਾਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੈਂ ਗੋਬਿੰਦਾ ਘਰੇਂਡੀ, ਚੇਅਰਮੈਨ ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਵੱਲੋਂ ਜੀ, ਜੋ ਕਿ ਅੱਜ ਨਸ਼ਿਆਂ ਦੇ ਖਿਲਾਫ ਬਹੁਤ ਹੀ ਵੱਡੇ ਕਾਫਲੇ ਦੇ ਨਾਲ ਜੋ ਕਿ ਸਮਾਜ ਵੱਲੋਂ ਇੱਕ ਜਾਗਰੂਕਤਾ ਰੈਲੀ ਕੱਢੀ ਗਈ, ਜੋ ਕਿ ਗੁਮਟਾਲੇ ਚੌਂਕ ਤੋਂ ਸ਼ੁਰੂ ਹੋ ਕੇ ਵਾਇਆ ਇੰਡੀਆ ਗੇਟ, ਖਾਸਾ ਤੇ ਵਾਲਮੀਕੀ ਤੀਰਥ ਗਿਆਨ ਆਸ਼ਰਮ ਵਿਖੇ ਸਮਾਪਤ ਹੋਈ।
ਕਿੰਨੇ ਕੁ ਜਥੇਬੰਦੀਆਂ ਦਾ ਸਹਿਯੋਗ ਮਿਲਿਆ ਜੀ?
ਸਾਨੂੰ ਵੀ ਕਾਫੀ ਜਥੇਬੰਦੀਆਂ ਦਾ ਸਹਿਯੋਗ ਮਿਲਿਆ। ਉਧਰੋਂ ਮਨੋਜ ਸਿੰਘ ਭੱਟੀ ਜੀ ਭਗਵਾਨ ਵਾਲਮੀਕੀ ਧਰਮ ਸਮਾਜ ਸੁਸਾਇਟੀ ਵੱਲੋਂ ਜੀ, ਔਰ ਸਪੋਰਟਸ ਕਲੱਬ ਵੱਲੋਂ ਗੁਰਪ੍ਰੀਤ ਜਗਦੇਵ ਕਲਾ ਤੋਂ, ਅਤੇ ਹੋਰ ਵੀ ਵਾਲਮੀਕੀ ਸਮਾਜ ਦੀਆਂ ਜਥੇਬੰਦੀਆਂ, ਜਿਹਦੇ ਵਿੱਚ ਮਨਜੀਤ ਖਾਸਾ ਜੀ ਔਰ ਸਾਬਾ ਨੰਗਲੀ ਨੌਸ਼ਹਿਰਾ ਜੀ, ਉਹਨਾਂ ਵੀ ਕਾਫੀ ਸਹਿਯੋਗ ਦਿੱਤਾ ਇਸ ਜਥੇਬੰਦੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੌਥੀ ਪਾਤਸ਼ਾਹ ਸਤਿਗੁਰੂ ਪੂਰਨਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸਤਿਗੁਰੂ ਗਿਰਧਾਰੀਨਾਥ ਮਹਾਰਾਜ ਕੀ ਜੈ। ਪਿਆਰੀ ਸਾਧ ਸੰਗਤ ਕੀ ਜੈ।
ਭੱਟੀ ਸਾਹਿਬ, ਅੱਜ ਜਿਹੜੀ ਰੈਲੀ ਕੱਢੀ ਗਈ ਕਿਸ ਵਿਸ਼ੇ ਤੇ ਕੱਢੀ ਗਈ?
ਅੱਜ ਜੋ ਰੈਲੀ ਕੱਢੀ ਆ, ਸਾਡੇ ਵਾਲਮੀਕੀ ਤੀਰਥ ਆਸ਼ਰਮ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਨੂੰ ਮਿਲਾ ਕੇ ਅੱਜ ਜਿਹੜੀ ਨਸ਼ੇ ਦੇ ਖਿਲਾਫ ਰੈਲੀ ਕੱਢੀ ਗਈ ਹੈ, ਕਿਉਂਕਿ ਤੁਹਾਨੂੰ ਪ- ਲੱਗ ਰਿਹਾ ਕਿ ਆਉਣ ਵਾਲੇ ਸਮੇਂ 'ਚ ਜਿੰਨੇ ਵੀ ਨੌਜਵਾਨ ਨਸ਼ੇ ਦੀ ਲਤ ਨਾਲ, ਪੂਰੇ ਪੰਜਾਬ ਦੇ ਵਿੱਚ ਲੜਕੀਆਂ ਵੀ ਨਸ਼ਾ ਕਰ ਰਹੀਆਂ ਨੇ, ਲੜਕੇ ਵੀ ਨਸ਼ਾ ਕਰ ਰਹੇ ਨੇ। ਇਹਨੂੰ ਜਾਗਰੂਕ ਕਰਨ ਵਾਸਤੇ ਆਪਾਂ ਰੈਲੀ ਕੱਢੀ ਹੈ ਕਿ ਨੌਜਵਾਨ ਨੂੰ ਖੇਡਾਂ ਪ੍ਰਤੀ ਆਪਾਂ ਲਾਈਏ, ਤਾਂ ਕਿ ਜਿਹੜੇ ਆਉਣ ਵਾਲੇ ਸਮੇਂ ਵਿੱਚ ਨੌਜਵਾਨ ਨਸ਼ਾ ਛੱਡ ਕੇ ਤੇ ਆਪਣੇ ਪੜ੍ਹਾਈ ਵੱਲ ਧਿਆਨ ਦੇਣ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲਿਖਿਆ ਸੀ ਸੰਵਿਧਾਨ, ਉਹਨਾਂ ਵਿੱਚ ਸਾਨੂੰ ਪੜ੍ਹੋ, ਜੁੜੋ ਤੇ ਸੰਘਰਸ਼ ਕਰਨ ਦਾ ਨਾਅਰਾ ਲਾਇਆ ਸੀ। ਆਪਾਂ ਕਹਿੰਦੇ ਕਿ ਆਪਣੇ ਬੱਚਿਆਂ ਨੂੰ ਆਪਾਂ ਪੜ੍ਹਾਈਏ ਲਿਖਾਈਏ, ਤਾਂ ਕਿ ਆਪਣੇ ਬੱਚੇ ਪੜ੍ਹ ਲਿਖ ਕੇ ਇੱਕ ਵਧੀਆ ਨੌਕਰੀ ਤੇ ਲੱਗਣ ਤੇ ਸਮਾਜ ਦੀ ਸੇਵਾ ਕਰਨ।
ਰੈਲੀ ਦੇ ਵਿੱਚ ਕਿੰਨਾ ਕੁ ਸਹਿਯੋਗ ਮਿਲਿਆ ਜੀ ਸੰਗਤਾਂ ਦਾ?
ਸੰਤਾਂ ਦਾ ਪੂਰਾ ਸਹਿਯੋਗ ਆ ਜੀ, ਪੂਰੀਆਂ ਜਥੇਬੰਦੀਆਂ ਦਾ ਸਹਿਯੋਗ ਆ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਨਸ਼ੇ ਪੱਤੇ ਕਰਦੇ ਆਉਣ ਵਾਲੀ ਪੀੜ੍ਹੀ ਨੂੰ?
ਮੈਂ ਤੇ ਆਉਣ ਵਾਲੇ ਨੌਜਵਾਨਾਂ ਨੂੰ ਕਹਿੰਦਾ ਕਿ ਨਸ਼ੇ ਨੂੰ ਛੱਡ ਕੇ ਖੇਡਾਂ ਪ੍ਰਤੀ ਤੁਸੀਂ ਜਾਓ, ਆਉਣ ਵਾਲਾ ਭਵਿੱਖ ਤੁਹਾਡਾ ਆ ਤੇ ਆਪਾਂ ਪੜ੍ਹੇ ਲਿਖੇ ਹੋਣ ਦੇ ਨਾਤੇ ਆਪਾਂ।
ਨੂੰ ਪ੍ਰਭਾਵਿਤ ਕਰਨ ਲਈ ਪਲੇਅਰਾਂ ਨੂੰ ਉਹਨਾਂ ਨੇ ਰੈਲੀ ਕੱਢੀ ਸੀ। ਜਿਹੜੀ ਸਾਡੀ ਰੈਲੀ ਅੱਜ ਚੱਲੀ ਆ ਗੁਮਟਾਲੇ ਪੁਲ ਤੋਂ ਖਾਸਾ, ਖਾਸੇ ਤੋਂ ਇੰਡੀਆ, ਇੰਡੀਆ ਗੇਟ ਤੋਂ ਖਾਸਾ ਅਤੇ ਖਾਸੇ ਤੋਂ ਆਪਣੇ ਰਾਮ ਤੀਰਥ ਗਈ ਸੀ। ਅਤੇ ਖੇਡਾਂ ਦੇ ਸੰਬੰਧ ਦੇ ਵਿੱਚ ਅਸੀਂ ਰੈਲੀ ਕੱਢੀ ਸੀ। ਜਿਹੜੇ ਆਪਣੇ ਨੌਜਵਾਨ ਪਲੇਅਰ ਆਉਣ ਵਾਲੇ, ਜਿਨ੍ਹਾਂ ਨੂੰ ਕੋਈ ਮੌਕਾ ਨਹੀਂ ਮਿਲਦਾ, ਅੰਡਰ ਸਿਕਸਟੀਨ ਵਾਲੇ, ਨਾਈਨਟੀਨ ਵਾਲੇ, ਜਿਹੜੇ ਅੰਮ੍ਰਿਤਸਰ ਦੇ ਵਿੱਚ ਟਰਾਇਲ ਵੀ ਦੇਣ ਜਾਂਦੇ ਆ ਪਰ ਉਹਨਾਂ ਨੂੰ ਇਗਨੋਰ ਕੀਤਾ ਜਾਂਦਾ ਵਾ, ਉਹਨਾਂ ਦੇ ਸੰਬੰਧ ਵਿੱਚ ਰੈਲੀ ਸੀ ਇੱਕ। ਇੱਕ ਬਹੁਤ ਹੀ ਜਲਦੀ ਇੱਕ ਅਸੀਂ ਇੱਕ ਸੰਗਠਨ ਤਿਆਰ ਕਰ ਰਹੇ ਹਾਂ, ਜਿਹੜਾ ਵੀ ਪਲੇਅਰਾਂ ਨੂੰ ਸਹਿਯੋਗ ਮਿਲੇ ਅਤੇ ਉਹਨਾਂ ਦੇ ਜਿਹੜੇ ਕਲੱਬਾਂ ਦੇ ਨਾਲ ਅਟੈਚਮੈਂਟ ਹੋਈ ਹੋਊਗੀ, ਜਿਹੜਾ ਵੀ ਉਹਨਾਂ ਨੂੰ ਕੋਈ ਫੰਡਸ ਮਿਲਣ ਉਹਨਾਂ ਨੂੰ ਅਤੇ ਖੇਡਾਂ ਲਈ ਅੱਗੇ ਵਧਣ।
ਹੋਰ ਕੀ ਕਹਿਣਾ ਚਾਹੁੰਦੇ ਜੋ ਨਸ਼ੇ ਕਰਦੇ ਨੇ?
ਨਸ਼ੇ ਜਿਹੜੇ ਕਰਦੇ ਆ, ਨੌਜਵਾਨ ਪੀੜ੍ਹੀ ਨਸ਼ਿਆਂ 'ਤੇ ਲੱਗੀ ਆ, ਉਹਨਾਂ ਨੂੰ ਹਟਾਉਣ ਲਈ ਅਸੀਂ ਵੱਖ ਵੱਖ ਪਿੰਡਾਂ ਦੇ ਵਿੱਚ ਇੱਕੀ ਮੈਂਬਰੀ ਕਮੇਟੀ ਬਣਾਵਾਂਗੇ, ਜਿਹੜੀ ਸਪੋਰਟਸ ਕਲੱਬ ਵਾਲੀ, ਜਿਹੜੇ ਕਲੱਬ ਵਾਲੇ ਮੁੰਡੇ ਖੇਡਣਗੇ, ਉਹਨਾਂ ਨੂੰ ਇੱਕ ਤਾਂ ਅਸੀਂ ਸਹਿਯੋਗ ਦੇਵਾਂਗੇ ਪੈਸੇ ਵੱਲੋਂ ਵੀ ਅਤੇ ਥੋੜ੍ਹਾ ਉਹਨਾਂ ਨੂੰ ਸਮਾਨ ਵੀ ਦੇਵਾਂਗੇ ਕਿ ਜਿਹਦੇ ਸਮਾਨ ਦੀ ਵਰਤੋਂ ਵੀ ਕਰਨ, ਖੇਡਣ ਵੀ ਅਤੇ ਜਿਹੜਾ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰ ਸਕਣ।
ਹੋਰ ਕਿੰਨੀਆਂ ਕੁ ਜਥੇਬੰਦੀਆਂ ਨਾਲ ਤੁਹਾਡੇ ਜੀ?
ਸਾਡੇ ਨਾਲ ਚਾਰ ਪੰਜ ਕਲੱਬ ਸੀ, ਨਾਲ ਜਥੇਬੰਦੀਆਂ ਵਾਲਮੀਕ ਸਮਾਜ ਦੀਆਂ ਵੀ ਜਥੇਬੰਦੀਆਂ ਸੀ ਤਿੰਨ ਚਾਰ ਨਾਲ। ਅਤੇ ਜਿਹੜਾ ਸਾਡਾ ਜਿਹੜਾ ਸਹਿਯੋਗ ਉਹਨਾਂ ਫੁੱਲ ਦਿੱਤਾ ਅੱਜ, ਸਾਡੀ ਜਿਹੜਾ ਰੋਡ ਸ਼ੋਅ ਰੈਲੀ ਸੀ ਬਹੁਤ ਵਧੀਆ ਗਈ ਅੱਜ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਰੈਲੀ ਕੱਢੀ ਗਈ ਆ, ਕਿਹੜੇ ਵਿਸ਼ੇ 'ਚ ਕੱਢੀ ਗਈ ਹੈ?
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਜੈ ਵਾਲਮੀਕੀ ਜੀ। ਸੇ ਮੇਰਾ ਨਾਮ ਮਨਜੀਤ ਸਿੰਘ ਖਾਸਾ ਤੇ ਮੈਂ ਪੰਜਾਬ ਦਾ ਵਾਈਸ ਪ੍ਰਧਾਨ ਆ। ਸਾਡੀ ਸੰਸਥਾ ਦਾ ਨਾਮ ਆ ਗੁਰੂ ਗਿਆਨਨਾਥ ਸੰਘਰਸ਼ ਦਲ। ਤੇ ਅੱਜ ਅਸੀਂ ਅੱਜ ਅਸੀਂ ਰੈਲੀ ਕੱਢੀ ਸੀ, ਦੂਸਰਾ ਮਾਰਾ ਕੀ ਕਹਿੰਦੇ ਆ, ਨਸ਼ਿਆਂ ਦੇ ਬਰਖਲਾਫ। ਤੇ ਇਹ ਰੈਲੀ ਸਾਡੀ ਗੁਮਟਾਲੇ ਤੋਂ ਚੱਲ ਕੇ ਚੌਂਕ ਤੋਂ ਤੇ ਖਾਸੇ ਪਹੁੰਚੀ। ਖਾਸਿਓਂ ਅਸੀਂ ਫਿਰ ਉੱਥੇ ਇਕੱਠੇ ਹੋ ਕੇ ਇੱਕ ਦਫ਼ਤਰ ਦਾ ਆਪਣੇ ਦਾ ਮਹੂਰਤ ਕੀਤਾ ਸਾਡੀ ਸੰਸਥਾ ਦੇ ਦਫ਼ਤਰ ਵੱਲੋਂ। ਤੇ ਬਾਅਦ ਵਿੱਚ ਅਸੀਂ ਫਿਰ ਤੀਰਥ ਤੇ ਪਹੁੰਚੇ ਹਾਂ, ਗੁਰੂ ਗਿਆਨਨਾਥ ਆਸ਼ਰਮ ਤੇ। ਉੱਥੇ ਆਣ ਕੇ ਅਸੀਂ ਮੱਥਾ ਟੇਕ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸ਼ਰਧਾ ਦੇ ਫੁੱਲ ਜਿਹੜੇ ਭੇਟ ਕੀਤੇ ਆ।
ਪ੍ਰਧਾਨ ਜੀ, ਕਿੰਨੀਆਂ ਕੁ ਜਥੇਬੰਦੀਆਂ ਨਾਲ ਸੀ ਜੀ?
ਜਥੇਬੰਦੀਆਂ ਤਿੰਨ ਜਥੇਬੰਦੀਆਂ ਨੇ ਸਾਡਾ ਸਾਥ ਦਿੱਤਾ ਵਾ ਤੇ ਬਾਕੀ ਕਾਫੀ ਸੰਗਤ ਇਕੱਠੀ ਹੋ ਗਈ ਆ। ਤੁਸੀਂ ਵੇਖ ਹੀ ਲਈਆਂ ਵੀਡੀਓ, ਤੁਸੀਂ ਬਣਾਈਆਂ ਹੋਈਆਂ ਵਾ, ਤੇ ਬਹੁਤ ਨੌਜਵਾਨਾਂ ਨੇ ਵੱਧ ਚੜ੍ਹ ਕੇ ਸਾਥ ਦਿੱਤਾ, ਸਹਿਯੋਗ ਪਾਇਆ ਵਾ। ਤੇ ਇੱਕ ਮੈਂ ਅਪੀਲ ਹੋਰ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਸਾਡਾ ਤੁਹਾਨੂੰ ਪਤਾ ਪਹਿਲਾਂ ਸਪੋਰਟਸ ਦਾ ਕੰਮ ਹੈ, ਜਿੰਮ ਦਾ ਵਾ, ਖਾਸੇ ਆਪਣਾ ਜਿੰਮ ਹੀ, ਤੇ ਪਹਿਲਾਂ ਤੋਂ ਹੀ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ ਰੋਕਦੇ ਰਹੇ ਆ, ਸਮਝਾਉਂਦੇ ਰਹੇ ਆ, ਤੇ ਕਾਫੀ ਨੌਜਵਾਨਾਂ ਨੂੰ ਜਿਹੜੀ ਦਵਾਈ ਮੈਡੀਸਨ ਅਸੀਂ ਕੋਲੋਂ ਦਵਾਈ ਆ ਵੀ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਆ, ਉਹ ਨਸ਼ਾ ਛੱਡ ਕੇ ਜੇ ਕੋਈ ਬਚਣਾ ਚਾਹੁੰਦਾ ਵਾ ਤਾਂ ਅਸੀਂ ਕੋਲੋਂ ਉਹਨਾਂ ਨੂੰ ਮੈਡੀਸਨ ਵੀ ਦਵਾਈ ਆ ਤੇ ਡਾਈਟ ਵਗੈਰਾ ਦਵਾਈ ਖਵਾਈ ਆ, ਜਿਮ ਵੀ ਲੋਕਾਂ ਨੌਜਵਾਨਾਂ ਨੂੰ ਫ੍ਰੀ ਲਵਾਇਆ ਕੋਲੋਂ। ਹੁਣ ਵੀ
ਪ੍ਰਧਾਨ ਜੀ, ਅੱਜ ਰੈਲੀ ਜਿਹੜੀ ਇਸੇ ਸਬੰਧ ਚ ਕੱਢੀ ਗਈ ਹੈ ਜੀ?
ਹਾਂਜੀ, ਹੁਣ ਵੀ ਜੇ ਕੋਈ ਵੀਰ ਮੇਰਾ ਭਰਾ ਕੋਈ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਵਾ, ਅਸੀਂ ਉਹਦੀ ਹੈਲਪ ਕਰਨ ਨੂੰ ਤਿਆਰ ਆ। ਉਹ ਸਾਡੇ ਕੋਲ ਆਵੇ, ਸਾਡੇ ਨਾਲ ਸੰਪਰਕ ਕਰੇ, ਅਸੀਂ ਉਹਦਾ ਜਿੰਨਾ ਵੀ ਹੋਊਗਾ ਸਾਥ ਦੇਵਾਂਗੇ ਤੇ ਨਸ਼ੇ ਦੀ ਦਲਦਲ ਦੇ ਵਿੱਚ ਉਹਨੂੰ ਬਾਹਰ ਕੱਢ ਕੇ ਲਿਆਵਾਂਗੇ। ਤੇ ਇੱਕ ਮੈਸੇਜ ਹੋਰ ਮੈਂ ਦੇਣਾ ਚਾਹੁੰਦਾ ਵਾਂ ਵੀ ਹੁਣ ਵੋਟਾਂ ਦਾ ਟਾਈਮ ਆ ਤੇ ਸਾਰੇ ਸਮਾਜ ਨੂੰ ਮੈਂ ਕਹਿੰਦਾ ਵੀ ਜਾਗਰਤ ਹੋਣ, ਆਪਣਾ ਕੈਂਡੀਡੇਟ ਵਧੀਆ ਕੋਈ ਚੁਣਨ, ਚੰਗਾ ਸੂਝਵਾਨ, ਸਾਫ ਸੁਥਰਾ, ਜਿਹੜਾ ਸਮਾਜ ਲਈ, ਲੋਕਾਂ ਲਈ, ਜਿਹੜਾ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਲੋਕਾਂ ਦੇ ਨਾਲ ਖੜੇ। ਜੈ ਵਾਲਮੀਕੀ।
ਯੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ ਪਿੰਡ ਨੌਸ਼ਹਿਰਾ, ਭਗਵਾਨ ਵਾਲਮੀਕ ਸੰਘਰਸ਼ ਦਲ ਤੋਂ ਪੰਜਾਬ ਪ੍ਰਧਾਨ ਜੀ। ਅਸੀਂ ਅੱਜ ਇੱਕ ਗੁਮਟਾਲੇ ਤੋਂ ਖਾਸੇ ਤੱਕ ਇੱਕ ਰੈਲੀ ਕੱਢੀ। ਉੱਥੇ ਆਪਣਾ ਦਫ਼ਤਰ ਆ ਜੀ, ਆਪਣੇ ਬਣਾਇਆ ਬੜਾ ਤਕੜਾ, ਉਹਦਾ ਅਸੀਂ ਅੱਜ ਮਹੂਰਤ ਕੀਤਾ। ਸਾਡੇ ਹਰਦੀਪ ਸਿੰਘ ਚੇਅਰਮੈਨ ਸਾਹਿਬ ਆ, ਉਹਨਾਂ ਕੋਲ ਅਸੀਂ ਰੇਬਨ ਕਟਵਾਇਆ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਅਸੀਂ ਅੱਜ ਉਸ ਦਫ਼ਤਰ ਦਾ ਉਦਘਾਟਨ ਕਰਕੇ ਫਿਰ ਅਸੀਂ ਤੀਰਥ ਆਏ ਆ ਜੀ। ਇੱਥੇ ਮਹਾਰਾਜ ਗੱਦੀ ਨਸ਼ੀਨ ਜਿਹੜੇ ਆਪਣੇ ਸਤਿਗੁਰੂ ਗਿਰਧਾਰੀ ਨਾਥ ਮਹਾਰਾਜ, ਉਹਨਾਂ ਦਾ ਆਸ਼ੀਰਵਾਦ ਲੈਣ ਅਸੀਂ ਉੱਥੇ ਬਾਬਾ ਸਾਹਿਬ ਜੀ ਦੇ ਮੂਰਤੀ ਉੱਤੇ ਉਹਨਾਂ ਦੇ ਫੁੱਲ ਭੇਟ ਵੀ ਕੀਤੇ ਜੀ। ਜੋ ਵੀ।